ਅੱਜ ਬਾਬਾ ਸਾਹਿਬ ਅੰਬੇਦਕਰ ਦਾ 133ਵਾਂ ਜਨਮ ਦਿਨ ਹੈ ਔਰ ਅੱਜ ਸਾਰੀ ਦੁਨੀਆ, ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਨੂੰ ਮਨਾ ਰਿਹਾ ਹੈ। ਅੱਜ 177 ਤੋਂ ਵੱਧ ਦੇਸ਼ਾਂ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾਇਆ ਜਾ ਰਿਹਾ ਹੈ। ਅੱਜ ਪੂਰੀ ਦੁਨੀਆ ਨਮਨ ਕਰ ਰਹੀ ਹੈ। ਅੱਜ ਅਸੀਂ ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਪਰ ਬਾਬਾ ਸਾਹਿਬ ਅੰਬੇਦਕਰ ਨੂੰ ਨਮਨ ਕਰ ਰਹੇ ਹਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ।
ਅੱਜ ਭਾਰਤ ਦੇ ਉਸ ਸਪੂਤ ਦਾ ਜਿਹਨੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਦਾ ਜਨਮ ਦਿਨ ਆ। ਉਸ ਗੱਲ ਲਈ ਸਾਰੇ ਜਿੱਥੇ ਹਿੰਦੁਸਤਾਨ ਨੂੰ ਵਧਾਈ ਦੇਣਾ ਚਾਹੁੰਦੇ ਆ, ਉੱਥੇ ਸਵਾਲ ਵੀ ਕਰਨਾ ਚਾਹੁੰਦੇ ਆ ਵੀ ਇੰਨੇ ਸਾਲਾਂ ਦੇ ਬਾਅਦ ਉਹਦੀ ਸੋਚ, ਜਿਸ ਸੋਚ ਨਾਲ ਉਹਨਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਲਿਆਂਦੀ, ਜਿਸ ਸੋਚ ਨਾਲ ਉਹਨਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਰਚਿਆ, ਅੱਜ ਵੀ ਉਹ ਸੋਚ ਕਿਤੇ ਨਾ ਕਿਤੇ ਦੂਰ ਰਹਿ ਗਈ ਆ। ਜਿੱਥੇ ਬਾਬਾ ਸਾਹਿਬ ਨੇ ਕਿਹਾ ਸੀ ਵੀ ਮੇਰੀ ਜੈ ਜੈਕਾਰ ਕਰਨ ਨਾਲੋਂ ਚੰਗਾ ਮੇਰੀ ਸੋਚ ਤੇ ਮੇਰੇ ਵਿਚਾਰਾਂ ਤੇ ਪਹਿਰਾ ਦਿੱਤਾ ਜਾਵੇ, ਅੱਜ ਉਹ ਕਿਤੇ ਨਾ ਕਿਤੇ ਮਿਸ ਹੋ ਰਿਹਾ। ਕੱਲ੍ਹ ਹੀ ਇੱਕ ਪਾਰਟੀ ਦਾ ਜਿਹੜਾ ਲੀਡਰ ਸੀ, ਜਾਤੀਵਾਦ ਨੂੰ ਲੈ ਕੇ ਉੱਚਾ ਨੀਵੀਆਂ ਗੱਲਾਂ ਕਰ ਰਿਹਾ ਸੀ। ਦੂਜੇ ਪਾਸੇ ਇੱਕ ਕਈ ਪਾਰਟੀਆਂ ਜਿਹੜੀਆਂ ਹਿੰਦੁਸਤਾਨ ਨੂੰ, ਜਿਹੜੀ ਸਾਰੀ ਦੁਨੀਆ ਨੂੰ ਵਾਸੂਦੇਵ ਕੁਟੁੰਬ ਕਹਿਣਾ ਚਾਹੁੰਦੀਆਂ, ਉਹਨਾਂ ਨੇ ਅੱਜ ਤੱਕ ਆਪਣਾ ਪ੍ਰਧਾਨ ਵੀ ਕੋਈ ਦਲਿਤ ਨਹੀਂ ਲਾਇਆ। ਉਹਦੇ ਭਾਵ ਕਹਿਣ ਦਾ ਇਹ ਆ ਵੀ ਅੱਜ ਵੀ ਉਹ ਸੋਚ ਜਿਹੜੀ ਬਾਬਾ ਸਾਹਿਬ ਦੀ ਸੋਚ ਸੀਗੀ, ਉਹਨਾਂ ਦਾ ਜਿਹੜਾ ਜੀਵਨ ਸੀ, ਜਿੱਥੋਂ ਸਿੱਖਿਆ ਲੈਣ ਦੀ ਗੱਲ ਆ, ਕਿੱਦਾਂ ਉਹਨਾਂ ਨੇ ਦਲਿਤ ਹੋਣ ਦੇ ਨਾਤੇ ਤਿਰਸਕਾਰ ਝੱਲਿਆ ਤੇ ਆਪਣੇ ਆਪ ਨੂੰ ਉੱਪਰ ਖੜ ਕੇ ਇੱਕ ਦਿਨ ਆਇਆ ਜਿਨ੍ਹਾਂ ਨੇ ਸਾਡੀਆਂ ਪੀੜ੍ਹੀਆਂ ਵਾਸਤੇ ਉਹ ਕਾਨੂੰਨ ਲਿਖਿਆ ਜਿਸ ਕਾਨੂੰਨ ਦੀ ਅੱਜ ਅਸੀਂ ਪਾਲਣਾ ਕਰ ਰਹੇ ਹਾਂ। ਮੈਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਦੀ ਸੋਚ ਤੇ ਪਹਿਰਾ ਦਿਓ, ਉਹਨਾਂ ਦੇ ਜਿਹੜੇ ਵਿਚਾਰ ਆ ਉਹਨੂੰ ਅੱਗੇ ਲੈ ਕੇ ਉਹਦੇ ਤੇ ਵਿਚਾਰ ਕਰਕੇ ਅੱਗੋਂ ਆਪਣਾ ਜੀਵਨ ਯਾਪਨ ਕਰੀਏ। ਇੱਕ ਹੀ ਲੀਡਰ ਹੈ, ਇੱਕ ਹੀ ਜਿਹੜਾ ਹਿੰਦੁਸਤਾਨ ਦਾ ਲੀਡਰ ਹੈ ਜਿਹਦੇ ਨਾਂ ਤੇ ਮੇਲੇ ਲੱਗਦੇ। ਅੱਜ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਸਟਰੀਟ ਤੇ ਮੇਲਾ ਲੱਗਦਾ ਜਿੱਥੇ ਹਜ਼ਾਰਾਂ ਲੋਕੀ ਇਕੱਠੇ ਹੁੰਦੇ ਆ ਤੇ ਬਾਬਾ ਸਾਹਿਬ ਨੂੰ ਨਮਨ ਕਰਦੇ।
ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਉਹ ਸਾਡੇ ਸੰਵਿਧਾਨ ਦੇ ਨਿਰਮਾਤਾ ਸੀ, ਜਿਸ ਕਾਨੂੰਨ ਦੇ ਪਾਲਣਾ ਅਸੀਂ ਕਰ ਰਹੇ ਹਾਂ ਉਹਨਾਂ ਦਾ ਦੁਆਰਾ ਉਹਨਾਂ ਦਾ ਨਿਰਮਾਣ ਹੋਇਆ ਸੀ। ਅੱਜ ਦਾ ਜਿਹੜਾ ਸੰਦੇਸ਼ ਆ, ਇਹੀਓ ਸੰਦੇਸ਼ ਆ ਕਿ ਸਾਨੂੰ ਕਾਨੂੰਨ ਦੇ ਵਿੱਚ ਰਹਿ ਕੇ ਔਰ ਜਿਹੜੀ ਇਹ ਸਾਡੀ ਯੁਵਾ ਪੀੜ੍ਹੀ ਆ, ਇਹਨਾਂ ਨੂੰ ਪੜ੍ਹ ਕੇ ਨਸ਼ਿਆਂ ਤੋਂ ਦੂਰ ਰਹਿ ਕੇ ਜੋ ਉਹਨਾਂ ਦੀ ਸੋਚ ਸੀ ਉਹ 'ਤੇ ਪਹਿਰਾ ਦੇਣਾ ਚਾਹੀਦਾ।
ਬਹੁਤ ਵੱਡਾ ਵਾ ਕਿ ਜਿਹੜੇ ਸਾਡੇ ਬਾਬਾ ਸਾਹਿਬ ਪੂਰੇ ਹਿੰਦੁਸਤਾਨ ਦਾ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਅੱਜ ਦੇ ਦਿਨ ਸਾਰੇ ਮੈਂ ਦੇਸ਼ ਵਾਸੀਆਂ ਨੂੰ ਪਹਿਲੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਨਾਲ ਮੇਰੇ ਵੱਡੇ ਭਾਈ ਸਾਹਿਬ ਐਕਸ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ, ਉਹਨਾਂ ਦੇ ਨਾਲ ਸਾਡੇ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ ਜੀ, ਸਤੀਸ਼ ਬੱਲੂ ਜੀ, ਸੰਜੀਵ ਬਾਬਾ ਜੀ, ਸਾਡੇ ਅਨਿਲ ਭੱਟੀ ਜੀ ਜੋ ਸਾਡੇ ਸਮਾਜ ਦੇ ਬਹੁਤ ਜੁਝਾਰੂ ਲੀਡਰ ਨੇ, ਹੋਰ ਵੀ ਸਾਡੇ ਲਾਡੀ ਜੀ, ਸਾਡੇ ਬਲਾਕ ਪ੍ਰਧਾਨ, ਬਾਕੀ ਦਰਜਾ ਬਾ ਦਰਜਾ ਸਾਰੇ ਲੀਡਰ ਇੱਥੇ ਕਾਂਗਰਸ ਦੇ ਪਹੁੰਚੇ ਨੇ। ਅੱਜ ਦੇ ਦਿਨ ਦੇ ਉੱਤੇ, ਅੱਜ ਦੇ ਦਿਨ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਇਹ ਲਿਖਿਆ ਸੀ ਤੇ ਅੱਜ ਦੇ ਦਿਨ ਅਸੀਂ ਅੰਮ੍ਰਿਤਸਰ ਦੇ ਵਿੱਚ ਸਾਡੇ ਵੱਡੇ ਭਰਾ ਦੇ ਨਾਲ ਅਸੀਂ ਆਣ ਕੇ ਹਾਲ ਗੇਟ ਦੇ ਵਿੱਚ ਜਿਹੜਾ ਬਾਬਾ ਸਾਹਿਬ ਦਾ ਚਿੰਨ੍ਹ ਬਣਿਆ, ਉਹਨਾਂ ਨੂੰ ਫੁੱਲ ਭੇਟ ਕਰਕੇ ਅਸੀਂ ਅੱਜ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ। ਸਾਰੇ ਹਿੰਦੁਸਤਾਨ ਦੇ ਵਿੱਚ ਹੀ ਇਹ ਦਿਨ ਜਿਹੜਾ ਬਹੁਤ ਵੱਡੇ ਮਨਾਇਆ ਜਾਂਦਾ। ਮੈਂ ਸਾਰੇ ਬਾਹਰ ਜਿਹੜੇ ਦੇਸ਼ ਵਾਸੀ ਸਾਡੇ ਸਮਾਜ ਦੇ ਇਹ ਬੈਠੇ ਨੇ ਹਿੰਦੁਸਤਾਨ ਦੇ, ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਇਸ ਤਰ੍ਹਾਂ ਹੀ ਅਸੀਂ ਸਾਰੇ ਜਣੇ ਆਪਣਾ ਜੋ ਵੀ ਕਾਰੋਬਾਰ ਆ ਉਹਨਾਂ ਨੂੰ ਰਲ ਮਿਲ ਕੇ ਮਨਾਈਏ। ਤੇ ਅੱਜ ਇਹ ਜਿਹੜਾ ਦਿਨ ਆ, ਕਿਉਂਕਿ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਇਹ ਇਕੱਲੇ ਕੋਈ ਦਲਿਤ ਸਮਾਜ ਦਾ ਨਹੀਂ ਲਿਖਿਆ ਸੀ, ਇਹ ਹਰ ਵਰਗ ਦਾ ਲਿਖਿਆ ਸੀ, ਹਰ ਵਰਗ ਨੂੰ ਉਹਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਗਿਆ ਸੀ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਹਿੰਦ, ਜੈ ਭਾਰਤ।
ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ ਜਾਣਦੇ ਹੋ ਕਿ doctor bheem rav ਅੰਬੇਡਕਰ ਜੀ ਦਾ ਅੱਜ 133ਵਾਂ ਜਨਮ ਦਿਨ ਸੀ। ਇਸ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਕਿਉਂਕਿ ਇਹ ਹਰ ਭਾਰਤੀ ਦਾ ਹੀ ਨਹੀਂ, ਪੂਰੇ ਦੇਸ਼ ਦੇ ਲੋਕਾਂ, ਸੰਸਾਰ ਦੇ ਲੋਕਾਂ ਦਾ ਇੱਕ ਚਾਨਣ ਮਨਾਰਾ ਵਾ। ਇਹ doctor bheem rav ਅੰਬੇਡਕਰ ਜੀ ਦੀ ਸੋਚ ਜਿਹੜੀ ਆ, ਉਹ ਸਮਾਜਵਾਦੀ ਸੋਚ ਸੀ ਤੇ ਸਮਾਜਵਾਦ ਹਰੇਕ ਨਾਗਰਿਕ ਨੂੰ ਬਰਾਬਰ ਅਧਿਕਾਰ ਦਿੰਦਾ, ਬਰਾਬਰ ਜੀਣ ਦੇ ਮੌਕੇ ਦਿੰਦਾ। ਜਿੱਥੇ ਮਨੂਵਾਦ, ਮਨੁਸਮ੍ਰਿਤੀ 3% ਲੋਕਾਂ ਨੂੰ ਅਧਿਕਾਰ ਦਿੰਦੀ ਹੈ, ਬਾਕੀਆਂ ਨੂੰ ਗੁਲਾਮ ਬਣਾਉਂਦੀ ਆ, ਉੱਥੇ ਹੀ ਜਿਹੜਾ ਸਾਡਾ ਸੰਵਿਧਾਨ ਹੈ ਉਹ ਪੂਰੇ ਨਾਗਰਿਕਾਂ ਨੂੰ, ਹਰੇਕ ਨਾਗਰਿਕ ਨੂੰ ਜਿਹੜਾ ਉਹ ਸਮਾਨ ਅਧਿਕਾਰ ਦਿੰਦਾ। ਅੱਜ ਜਿਹੜੀ ਲੜਾਈ ਲੜ ਰਹੇ ਹਾਂ ਅਸੀਂ, ਉਹ 3% ਬਨਾਮ 97% ਹੈ, ਕਿਉਂਕਿ 3% ਲੋਕ ਚਾਹੁੰਦੇ ਆ ਕਿ ਉਹਨਾਂ ਦਾ ਕਬਜ਼ਾ ਪੂਰੇ ਦੇਸ਼ ਤੇ, ਪੂਰੇ ਦੇਸ਼ ਦੀਆਂ ਸੰਪਤੀਆਂ ਤੇ ਹੋ ਜੇ ਤੇ ਲੋਕਾਂ ਨੂੰ ਗੁਲਾਮ ਬਣਾ ਲਿਆ ਜਾਵੇ। ਅੱਜ ਤੁਸੀਂ ਬੇਰੁਜ਼ਗਾਰੀ ਦਾ ਆਲਮ ਵੇਖ ਰਹੇ ਹੋ ਕਿ 45% ਬੇਰੁਜ਼ਗਾਰੀ ਵੱਧ ਗਈ। ਪਿਛਲੇ 10 ਸਾਲਾਂ ਤੋਂ ਦੇਸ਼ ਦੇ ਵਿੱਚ ਕੋਈ ਭਰਤੀ ਨਹੀਂ ਹੋਈ। ਪਿਛਲੇ 10 ਸਾਲਾਂ ਤੋਂ ਵੱਧ ਤੋਂ ਵੱਧ ਜਿਹੜੀਆਂ ਜਨਤਕ ਇਕਾਈਆਂ ਸੀ, ਉਹ ਵੇਚੀਆਂ ਗਈਆਂ। ਜਿਹੜੀ ਅੱਜ ਦੀ ਲੋੜ ਹੈ, ਬੇਰੁਜ਼ਗਾਰੀ, ਅਨਪੜ੍ਹਤਾ, ਮਹਿੰਗਾਈ ਤੇ ਜਿਹੜੀ ਸਮਾਜਿਕ ਨਾ ਬਰਾਬਰੀ ਆ, ਉਹਨੂੰ ਖਤਮ ਕਰਨਾ। ਆਓ ਸਾਰੇ ਰਲ ਕੇ ਅੱਜ ਇਸ ਪ੍ਰਤਿਮਾ ਦੇ ਉੱਤੇ ਬਾਬਾ ਜੀ ਦਾ 133ਵਾਂ ਜਨਮ ਦਿਹਾੜਾ ਮਨਾਉਂਦੇ ਹੋਏ ਪ੍ਰਣ ਕਰੀਏ ਕਿ ਅਸੀਂ ਕੰਸਟੀਟਿਊਸ਼ਨ ਬਚਾਉਣਾ, ਕੰਸਟੀਟਿਊਸ਼ਨ ਜਿਹੜਾ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੰਦਾ। ਜੈ ਭੀਮ, ਜੈ ਸਮਾਜਵਾਦ, ਜੈ ਸੰਵਿਧਾਨ।